ਵਿਰੋਧੀ ਪਾਰਟੀਆਂ ਘੇਰ ਰਹੀਆਂ ਨੇ ਕਿ ਪੰਜ ਕੈਬਨਿਟ ਮੰਤਰੀ, ਦੋ ਕਾਂਗਰਸ ਚੋਂ ਆਏ ਹੋਏ ਤੇ ਇੱਕ ਕਲਾਕਾਰ, ਕਿ ਆਮ ਆਦਮੀ ਪਾਰਟੀ ਨੂੰ ਹੋਰ ਜਿਹੜੇ ਵਲੰਟੀਅਰ ਨੇ ਉਹ ਮਿਲੇ ਨਹੀਂ ਹੈਗੇ ਜੀ, ਜਿਹੜੇ ਉਹਨਾਂ ਦੇ ਹੋਰ ਨੇ ਕਿ ਆਮ ਲੋਕਾਂ ਨੂੰ ਟਿਕਟਾਂ ਦੇਵਾਂਗੇ, ਕਿ ਪੰਜ ਕੈਬਨਿਟ ਮੰਤਰੀਆਂ ਨੂੰ ਕਦੇ ਇਤਿਹਾਸ 'ਚ ਟਿਕਟਾਂ ਨਹੀਂ ਦਿੱਤੀਆਂ?
ਇਹਨੂੰ ਹੋਰ ਪੋਜ਼ਿਟਿਵਲੀ ਦੇਖੋ ਕਿ ਅਸੀਂ ਇੰਨੀ ਜੁਰਤ ਰੱਖਦੇ ਹਾਂ, ਕਿ ਇੰਨਾ ਦਮ ਰੱਖਦੇ ਹਾਂ, ਇੰਨੇ ਆਪਣੇ ਕੰਮਾਂ ਦੇ ਆਧਾਰ ਦੇ ਉੱਤੇ ਸਾਨੂੰ ਵਿਸ਼ਵਾਸ ਹੈ ਕਿ ਉਹਦੇ ਆਧਾਰ ਤੇ ਅਸੀਂ ਗੱਲ ਕਹਿ ਸਕਦੇ ਹਾਂ ਕਿ ਅੱਜ ਕੱਲ੍ਹ ਨੂੰ ਅਸੀਂ ਪੰਜ ਹਲਕਿਆਂ ਦੇ ਵਿੱਚ ਬਾਈ ਇਲੈਕਸ਼ਨ ਕਰਾ ਕੇ ਆਪਣੇ ਉਮੀਦਵਾਰ ਜਿਤਾਉਣ ਦੀ ਜਿਹੜੀ ਅਸੀਂ ਉਹ ਆਪਣੀ ਕਪੈਸਿਟੀ ਰੱਖਦੇ ਹਾਂ, ਕਿਉਂਕਿ ਅਸੀਂ ਨੇ ਜੋ ਕਿਹਾ ਸੀ ਉਹ 2 ਸਾਲਾਂ ਦੇ ਵਿੱਚ ਪੂਰਾ ਕਰਕੇ ਦਿੱਤਾ। ਉਸ ਤੋਂ ਬਿਨਾਂ ਰੁਜ਼ਗਾਰ ਨੂੰ ਲੈ ਕੇ 40,000 ਪਲੱਸ ਸਰਕਾਰੀ ਨੌਕਰੀਆਂ ਨੇ ਜਿਹੜੀਆਂ ਪੰਜਾਬ ਸਰਕਾਰ ਨੇ ਦਿੱਤੀਆਂ ਨੇ। ਐਵਰੇਜ ਹਰ ਰੋਜ਼ ਦੀ 55 ਨੌਕਰੀਆਂ ਪੰਜਾਬ ਸਰਕਾਰ ਦੇ ਰਹੀ ਹੈ, ਮਾਨ ਸਾਹਿਬ ਦੇ ਰਹੇ ਨੇ। ਤਾਂ ਇੱਥੋਂ ਅੰਦਾਜ਼ਾ ਲਾ ਸਕਦਾ ਕਿ ਹਰ ਰੋਜ਼ ਪੰਜਾਬ ਦੇ 55 ਘਰਾਂ ਦੇ ਚੁੱਲ੍ਹਿਆਂ ਦੀ ਅੱਗ ਅਸੀਂ ਬਲਦੀ ਕਰ ਰਹੇ ਹਾਂ। ਕਿਸਾਨਾਂ ਦੇ ਲਈ ਅੱਜ ਸਾਡੀ ਸਰਕਾਰ ਆ ਜਿਹੜੀ ਬਿਨਾਂ ਕੱਟ ਤੋਂ ਅੱਜ ਉਹਨਾਂ ਲੋਕਾਂ ਨੂੰ ਬਿਜਲੀ ਮਿਲ ਰਹੀ ਹੈ। ਅੱਜ ਲੋਕ ਖੁਸ਼ ਨੇ, ਉਹਨਾਂ ਨੂੰ ਮੰਡੀਆਂ ਦੇ ਵਿੱਚ ਰੁਲਣਾ ਨਹੀਂ ਪੈਂਦਾ ਹੈਗਾ, ਉਹਨਾਂ ਨੂੰ ਉਹਨਾਂ ਦੇ ਬਣਦੇ ਜਿਹੜੇ ਭਾਅ ਨੇ ਟਾਈਮ ਸਿਰ ਜਿਹੜੇ ਮਿਲ ਰਹੇ ਨੇ। ਤੁਸੀਂ ਲੋਕਾਂ ਨੂੰ ਜਾ ਕੇ ਪੁੱਛਿਆ, ਅੱਜ ਲੋਕ ਇਹ ਚੀਜ਼ ਮਹਿਸੂਸ ਕਰ ਰਹੇ ਨੇ ਕਿ ਜਿਹੜਾ ਪੰਜਾਬ ਪਿਛਲੇ 70 ਸਾਲਾਂ ਤੋਂ ਨਿਘਾਰ ਦੇ ਵੱਲ ਗਿਆ ਸੀ, ਅੱਜ ਪੰਜਾਬ ਦੇ ਵਿੱਚ ਪਹਿਲੀ ਵਾਰ ਉਹ ਸਰਕਾਰ ਆਈ ਹੈ ਜਿਹਨੇ ਲੋਕਾਂ ਦੀ ਬਾਂਹ ਫੜੀ ਹੈ ਤੇ ਅੱਜ ਪੰਜਾਬ ਨੂੰ ਉੱਪਰ ਨੂੰ ਲੈ ਕੇ ਚੱਲੇ ਨੇ।
ਬਿਲਕੁਲ, ਕਿਹਾ ਇਹ ਵੀ ਜਾਂਦਾ ਕਿ ਆਮ ਆਦਮੀ ਪਾਰਟੀ ਨੇ ਜੀ ਕਾਂਗਰਸ ਨੂੰ ਸੰਨ੍ਹ ਲਾਤੀ। ਪਹਿਲਾਂ ਸਾਬਕਾ ਐਮਐਲਏ ਆਇਆ, ਉਸ ਤੋਂ ਬਾਅਦ ਮੌਜੂਦਾ ਐਮਐਲਏ ਵੀ ਖਿੱਚ ਲਿਆ ਰਾਜਕੁਮਾਰ ਚੱਬੇਵਾਲ। ਕਿਵੇਂ ਦੇਖਦੇ ਹੋ, ਕਾਫੀ ਸੰਨ੍ਹ ਲਾਤੀ ਵੀ ਥੋੜ੍ਹੇ ਜਿਹੇ ਐਮਐਲਏ ਨੂੰ ਤਾਂ ਐਮਐਲਏ ਆਉਣੇ ਸ਼ੁਰੂ ਹੋ ਗਏ।
ਦੇਖੋ, ਕਾਂਗਰਸ ਦਾ ਤਾਂ ਉਹਨਾਂ ਦਾ ਆਪਦਾ ਕਲੇਸ਼ ਸੀ, ਉਹਨਾਂ ਨੂੰ ਲੈ ਕੇ ਬੈਠੋ। ਉਹਨਾਂ ਦੀ ਆਪਣੀ ਪਾਰਟੀ ਦੇ ਵਿੱਚ ਖਿਲਾਰਾ ਇੰਨਾ ਪਿਆ ਕਿ ਕਿਹਦੀ ਬਾਂਹ ਫੜੇ ਜਾ ਕੇ ਕੋਈ।
ਯਾਨੀ ਕਿ ਜਦੋਂ ਪੂਰੀ ਹਵਾ ਹਨੇਰੀ ਚੱਲਦੀ ਸੀ ਆਮ ਆਦਮੀ ਪਾਰਟੀ ਦੀ ਕਿ ਸਿਮਰਨਜੀਤ ਸਿੰਘ ਮਾਨ ਆ ਗਏ ਜੀ, ਉਦੋਂ ਆ ਗਏ, ਉਦੋਂ ਸੰਗਰੂਰ ਦੇ ਲੋਕਾਂ ਨੇ ਦੇਖ ਲਓ ਉਲਟ ਫੇਰ ਕਰਤਾ ਕਿ ਸੰਗਰੂਰ ਉਲਟ ਫੇਰ ਕਰਨ 'ਚ ਜਾਣਿਆ ਜਾਂਦਾ। ਕਿਵੇਂ ਦੇਖਦੇ ਹੋ ਤੁਸੀਂ ਤੁਹਾਡੇ
ਸੰਗਰੂਰ ਦੇ ਲੋਕ ਇਕੱਲਾ ਉਲਟ ਫੇਰ ਨਹੀਂ ਕਰਦੇ ਹੈਗੇ, ਇਸ ਚੀਜ਼ ਨੂੰ ਜਿਹੜਾ ਇੱਕ ਗਲਤ ਤਰੀਕੇ ਨਾਲ ਪ੍ਰਚਾਰਿਆ ਜਾਂਦਾ। ਸੰਗਰੂਰ ਦੇ ਲੋਕ ਬੰਦੇ ਦੀ ਪਰਖ ਕਰਦੇ ਨੇ, ਚੰਗੇ ਮਾੜੇ ਦੀ ਪਰਖ ਕਰਕੇ ਫੇਰ ਆਪਣੀ ਵੋਟ ਦਿੰਦੇ ਨੇ।
Central Punjab TV ਤੇ ਤੁਹਾਡਾ ਸਵਾਗਤ ਹੈ, ਮੈਂ ਅਮਨਦੀਪ ਸਿੰਘ ਮਾਝਾ। ਅੱਜ 16 ਮਾਰਚ ਨੂੰ ਚੋਣ ਜਾਬਤਾ ਲੱਗ ਜਾਣਾ, ਐਲਾਨ ਹੋ ਜਾਣਾ ਕਿ ਕਿਹੜੀ ਤਰੀਕਾਂ ਨੂੰ ਵੋਟਾਂ ਪੈਣੀਆਂ ਨੇ, ਕਿਹੜੇ ਸੂਬਿਆਂ 'ਚ। ਸੋ ਸਾਡੇ ਨਾਲ ਹਲਕਾ ਸੰਗਰੂਰ ਤੋਂ ਵਿਧਾਇਕਾ ਨੇ ਨਰਿੰਦਰ ਕੌਰ ਭਰਾਜ, ਉਹਨਾਂ ਨਾਲ ਗੱਲਬਾਤ ਵੀ ਕਰਾਂਗੇ, ਕਿਉਂਕਿ ਜੇ ਲੋਕ ਸਭਾ ਹਲਕਾ ਸੰਗਰੂਰ ਦੀ ਗੱਲ ਕਰੀਏ ਤਾਂ ਗੁਰਮੀਤ ਸਿੰਘ ਮੀਤ ਹੇਰ ਪੰਜਾਬ ਦੇ ਕੈਬਨਿਟ ਮੰਤਰੀ ਨੇ, ਉਹਨਾਂ ਨੂੰ ਟਿਕਟ ਮਿਲੀ ਆ। ਅੱਠ ਟਿਕਟਾਂ ਦਾ ਐਲਾਨ ਕੀਤਾ ਆਮ ਆਦਮੀ ਪਾਰਟੀ ਨੇ। ਸੋ ਲਗਾਤਾਰ ਜਿਹੜੀ ਨਿਗਾਹ ਹੁਣ ਪ੍ਰੈਸ ਕਾਨਫਰੰਸ ਦੀ ਆ, ਕਿਉਂਕਿ ਚੋਣ ਕਮਿਸ਼ਨ ਦੇ ਅਧਿਕਾਰੀ ਨੇ, ਉਹਨਾਂ ਨੇ ਪ੍ਰੈਸ ਕਾਨਫਰੰਸ ਕਰਨੀ ਆ, ਉਸ ਤੋਂ ਬਾਅਦ ਡੇਟਾਂ ਦਾ ਐਲਾਨ ਹੋਣਾ ਤੇ ਗੱਲਬਾਤ ਵੀ ਕਰਾਂਗੇ। ਨਰਿੰਦਰ ਕੌਰ ਭਰਾਜ ਸਾਡੇ ਨਾਲ ਮੌਜੂਦ ਨੇ। ਨਰਿੰਦਰ ਜੀ, ਅੱਜ ਚੋਣ ਜਾਬਤਾ ਵੀ ਲੱਗ ਜਾਣਾ ਤੇ ਇਲੈਕਸ਼ਨਾਂ ਦਾ ਐਲਾਨ ਵੀ ਹੋਣਾ, ਕਿਵੇਂ ਦੇਖਦੇ ਹੋ? ਗੁਰਮੀਤ ਸਿੰਘ ਮੀਤ ਹੇਰ ਪੰਜਾਬ ਦੇ ਕੈਬਨਿਟ ਮੰਤਰੀ ਆਏ ਨੇ ਲੋਕ ਸਭਾ ਹਲਕਾ ਸੰਗਰੂਰ ਤੋਂ, ਕਿਵੇਂ ਦੇਖਦੇ ਹੋ, ਕਿਵੇਂ ਦੀ ਰਣਨੀਤੀ ਰਹਿਣ ਵਾਲੀ ਹੈ ਤੁਹਾਡੀ?
ਬਿਲਕੁਲ, ਪੋਜ਼ਿਟਿਵ ਰਣਨੀਤੀ ਹੈ ਔਰ ਪੋਜ਼ਿਟਿਵ ਵੇਵ ਹੈ ਜਿਹੜੀ ਹਲਕੇ ਦੇ ਵਿੱਚ, ਇਲਾਕੇ ਦੇ ਵਿੱਚ ਅੱਜ ਹੈਗੀ ਹੈ। ਸਾਡੇ ਵਰਕਰ ਸਾਰੇ ਖੁਸ਼ ਨੇ ਕਿਉਂਕਿ ਇੱਕ ਜਾਣਿਆ ਪਛਾਣਿਆ, ਇੱਕ ਸਾਡਾ ਬਕਾਇਦਾ ਸਾਡਾ ਵੱਡਾ ਭਰਾ ਸਪੋਰਟਸ ਮਿਨਿਸਟਰ ਮੈਂ ਕਹਿ ਸਕਦਾ, ਜਿਨ੍ਹਾਂ ਨੇ ਪਿਛਲੇ 2 ਸਾਲਾਂ ਦੇ ਵਿੱਚ ਖੇਡਾਂ ਦੇ ਖੇਤਰ ਦੇ ਵਿੱਚ ਪੰਜਾਬ ਦੇ ਵਿੱਚ ਬਹੁਤ ਵੱਡਾ ਜਿਹੜਾ ਰੋਲ ਅਦਾ ਕੀਤਾ ਔਰ ਅੱਜ ਪਾਰਟੀ ਨੇ ਉਹਨਾਂ ਨੂੰ ਬਤੌਰ ਉਮੀਦਵਾਰ ਜਿਹੜਾ ਲੋਕ ਸਭਾ ਸੰਗਰੂਰ ਤੋਂ ਉਤਾਰਿਆ। ਖੁਸ਼ੀ ਦੀ ਗੱਲ ਹੈ ਕਿ ਅਸੀਂ ਜਿਹੜੇ ਆਪਣੇ 2 ਸਾਲਾਂ ਦੇ ਵਿੱਚ ਕੀਤੇ ਹੋਏ ਕੰਮ ਨੇ ਜਿਹੜੇ, ਉਹਨਾਂ ਕੰਮਾਂ ਦੇ ਆਧਾਰ ਤੇ ਅਸੀਂ ਲੋਕਾਂ ਦੇ ਵਿੱਚ ਜਿਹੜਾ ਜਾਵਾਂਗੇ ਔਰ ਲੋਕਾਂ ਤੋਂ ਜਿਹੜੀ ਵੋਟ ਦੀ ਅਪੀਲ ਕਰਾਂਗੇ।
ਬਿਲਕੁਲ, ਵਿਰੋਧੀ ਪਾਰਟੀਆਂ ਘੇਰ ਰਹੀਆਂ ਨੇ ਕਿ ਪੰਜ ਕੈਬਨਿਟ ਮੰਤਰੀ, ਦੋ ਕਾਂਗਰਸ ਚੋਂ ਆਏ ਹੋਏ ਤੇ ਇੱਕ ਕਲਾਕਾਰ, ਕਿ ਆਮ ਆਦਮੀ ਪਾਰਟੀ ਨੂੰ ਹੋਰ ਜਿਹੜੇ ਵਲੰਟੀਅਰ ਨੇ ਉਹ ਮਿਲੇ ਨਹੀਂ ਹੈਗੇ ਜੀ, ਜਿਹੜੇ ਉਹਨਾਂ ਦੇ ਹੋਰ ਨੇ ਕਿ ਆਮ ਲੋਕਾਂ ਨੂੰ ਟਿਕਟਾਂ ਦੇਵਾਂਗੇ, ਕਿ ਪੰਜ ਕੈਬਨਿਟ ਮੰਤਰੀਆਂ ਨੂੰ ਕਦੇ ਇਤਿਹਾਸ 'ਚ ਟਿਕਟਾਂ ਨਹੀਂ ਦਿੱਤੀਆਂ?
ਇਹਨੂੰ ਹੋਰ ਪੋਜ਼ਿਟਿਵਲੀ ਦੇਖੋ ਕਿ ਅਸੀਂ ਇੰਨੀ ਜੁਰਤ ਰੱਖਦੇ ਹਾਂ ਕਿ ਇੰਨਾ ਦਮ ਰੱਖਦੇ ਹਾਂ, ਇੰਨੇ ਆਪਣੇ ਕੰਮਾਂ ਦੇ ਆਧਾਰ ਦੇ ਉੱਤੇ ਸਾਨੂੰ ਵਿਸ਼ਵਾਸ ਹੈ ਕਿ ਉਹਦੇ ਆਧਾਰ ਤੇ ਅਸੀਂ ਗੱਲ ਕਹਿ ਸਕਦੇ ਹਾਂ ਕਿ ਅੱਜ ਕੱਲ੍ਹ ਨੂੰ ਅਸੀਂ ਪੰਜ ਹਲਕਿਆਂ ਦੇ ਵਿੱਚ ਬਾਈ ਇਲੈਕਸ਼ਨ ਕਰਾ ਕੇ ਆਪਣੇ ਉਮੀਦਵਾਰ ਜਿਤਾਉਣ ਦੀ ਜਿਹੜੀ ਅਸੀਂ ਉਹ ਆਪਣੀ ਕਪੈਸਿਟੀ ਰੱਖਦੇ ਹਾਂ, ਕਿਉਂਕਿ ਅਸੀਂ ਨੇ ਜੋ ਕਿਹਾ ਸੀ ਉਹ 2 ਸਾਲਾਂ ਦੇ ਵਿੱਚ ਪੂਰਾ ਕਰਕੇ ਦਿਖਾਇਆ। 90% ਵਾਅਦੇ ਨੇ ਸਾਡੇ। ਚਾਹੇ ਅਸੀਂ ਗੱਲ ਕਰ ਲਈਏ ਬਿਜਲੀ ਦੀ, ਪਹਿਲੇ 3 ਮਹੀਨਿਆਂ ਦੇ ਵਿੱਚ ਆ ਕੇ ਜ਼ੀਰੋ ਬਿਜਲੀ ਦੇ ਬਿੱਲਾਂ ਦੀ ਗਰੰਟੀ ਹੈ ਜਿਹੜੀ ਉਹ ਅਸੀਂ ਨੇ ਆਉਣ ਸਾਰ ਪੂਰੀ ਕਰੀ ਆ। ਮੁਹੱਲਾ ਕਲੀਨਿਕ ਪੂਰੇ ਪੰਜਾਬ ਦੇ ਵਿੱਚ 829 ਮੁਹੱਲਾ ਕਲੀਨਿਕ ਨੇ, ਹਲਕਾ ਸੰਗਰੂਰ ਦੇ ਵਿੱਚ 9 ਮੁਹੱਲਾ ਕਲੀਨਿਕ ਸ਼ੁਰੂ ਹੋ ਰਹੇ ਨੇ। ਸੰਗਰੂਰ ਦੇ ਸਾਰੇ ਸਿਵਲ ਹਸਪਤਾਲ ਜਿਹੜੇ ਅਪਗ੍ਰੇਡ ਹੋ ਰਹੇ ਨੇ। ਸਕੂਲ ਆਫ ਐਮੀਨੈਂਸ ਸਿੱਖਿਆ ਦੇ ਖੇਤਰ ਦੇ ਵਿੱਚ ਵੱਡੇ ਜਿਹੜੇ ਕਦਮ ਚੁੱਕੇ ਜਾ ਰਹੇ ਨੇ। ਉਸ ਤੋਂ ਬਿਨਾਂ ਰੁਜ਼ਗਾਰ ਨੂੰ ਲੈ ਕੇ 40,000 ਪਲੱਸ ਸਰਕਾਰੀ ਨੌਕਰੀਆਂ ਨੇ ਜਿਹੜੀਆਂ ਪੰਜਾਬ ਸਰਕਾਰ ਨੇ ਦਿੱਤੀਆਂ ਨੇ। ਐਵਰੇਜ ਹਰ ਰੋਜ਼ ਦੀ 55 ਨੌਕਰੀਆਂ ਪੰਜਾਬ ਸਰਕਾਰ ਦੇ ਰਹੀ ਹੈ, ਮਾਨ ਸਾਹਿਬ ਦੇ ਰਹੇ ਨੇ। ਤਾਂ ਇੱਥੋਂ ਅੰਦਾਜ਼ਾ ਲਾ ਸਕਦਾ ਕਿ ਹਰ ਰੋਜ਼ ਪੰਜਾਬ ਦੇ 55 ਘਰਾਂ ਦੇ ਚੁੱਲ੍ਹਿਆਂ ਦੀ ਅੱਗ ਅਸੀਂ ਬਲਦੀ ਕਰ ਰਹੇ ਹਾਂ। ਕਰਪਸ਼ਨ ਦੇ ਉੱਤੇ ਚਾਹੇ ਸਾਡੇ ਆਪਣੇ ਸੀ, ਚਾਹੇ ਜਿਹੜੇ ਬਿਊਰੋਕ੍ਰੇਸੀ ਦੇ ਵਿੱਚੋਂ ਸੀ, ਉਹਨਾਂ ਦੇ ਉੱਤੇ ਨਾਲ ਹੁੰਦੇ ਜਿਹੜੀਆਂ ਕਾਰਵਾਈਆਂ ਹੋ ਰਹੀਆਂ ਨੇ। ਨਸ਼ੇ ਦੇ ਉੱਤੇ ਵੱਡਾ ਕਦਮ ਆ ਜਿਹੜਾ, ਰਿਕਵਰੀਜ਼ ਹੋ ਰਹੀਆਂ ਨੇ, FIRs ਹੋ ਰਹੀਆਂ ਨੇ। ਸੋ ਹਰ ਉਸ ਖੇਤਰ ਦੇ ਵਿੱਚ, ਚਾਹੇ ਅੱਜ ਕਿਸਾਨਾਂ ਦੀ ਗੱਲ ਕਰ ਲਈਏ, ਕਿਸਾਨਾਂ ਦੇ ਲਈ ਅੱਜ ਸਾਡੀ ਸਰਕਾਰ ਆ ਜਿਹੜੀ ਬਿਨਾਂ ਕੱਟ ਤੋਂ ਅੱਜ ਉਹਨਾਂ ਲੋਕਾਂ ਨੂੰ ਬਿਜਲੀ ਮਿਲ ਰਹੀ ਹੈ। ਅੱਜ ਲੋਕ ਖੁਸ਼ ਨੇ, ਉਹਨਾਂ ਨੂੰ ਮੰਡੀਆਂ ਦੇ ਵਿੱਚ ਰੁਲਣਾ ਨਹੀਂ ਪੈਂਦਾ ਹੈਗਾ, ਉਹਨਾਂ ਨੂੰ ਉਹਨਾਂ ਦੇ ਬਣਦੇ ਜਿਹੜੇ ਭਾਅ ਨੇ ਟਾਈਮ ਸਿਰ ਜਿਹੜੇ ਮਿਲ ਰਹੇ ਨੇ। ਸੋ ਅੱਜ ਹਰ ਉਹ ਵਰਗ ਜਿਹੜਾ ਵਪਾਰੀ ਹੈ, ਅੱਜ ਪਹਿਲੀ ਵਾਰ ਦੇਖਿਆ ਤੁਸੀਂ ਪੰਜਾਬ ਦੇ ਵਿੱਚ ਕਿ ਕੋਈ ਸੀਐਮ ਬਤੌਰ ਮੁੱਖ ਮੰਤਰੀ ਅੱਜ ਵਪਾਰੀਆਂ ਨਾਲ ਖੁੱਲ੍ਹੇਆਮ ਜਿਹੜੇ ਹਾਲ ਦੇ ਵਿੱਚ ਇੱਕ ਮੀਟਿੰਗ ਕਰਕੇ ਉਹਨਾਂ ਦੇ ਜਿਹੜੇ ਸੁਝਾਅ ਲੈ ਰਹੇ ਨੇ ਔਰ ਮੌਕੇ ਤੇ ਜਿਹੜੇ ਫੈਸਲੇ ਲੈ ਰਹੇ ਨੇ। ਸੋ ਹਰ ਵਰਗ ਨੂੰ ਲੈ ਕੇ ਅੱਜ ਅਸੀਂ ਚੱਲ ਰਹੇ ਹਾਂ। 2 ਸਾਲ ਦਾ ਸਮਾਂ ਸਾਨੂੰ ਹੋਇਆ ਔਰ ਲੋਕ, ਤੁਸੀਂ ਲੋਕਾਂ ਨੂੰ ਜਾ ਕੇ ਪੁੱਛਿਆ, ਅੱਜ ਲੋਕ ਇਹ ਚੀਜ਼ ਮਹਿਸੂਸ ਕਰ ਰਹੇ ਨੇ ਕਿ ਜਿਹੜਾ ਪੰਜਾਬ ਪਿਛਲੇ 70 ਸਾਲਾਂ ਤੋਂ ਨਿਘਾਰ ਦੇ ਵੱਲ ਗਿਆ ਸੀ, ਅੱਜ ਪੰਜਾਬ ਦੇ ਵਿੱਚ ਪਹਿਲੀ ਵਾਰ ਉਹ ਸਰਕਾਰ ਆਈ ਹੈ ਜਿਹਨੇ ਲੋਕਾਂ ਦੀ ਬਾਂਹ ਫੜੀ ਹੈ ਤੇ ਅੱਜ ਪੰਜਾਬ ਨੂੰ ਉੱਪਰ ਨੂੰ ਲੈ ਕੇ ਚੱਲੇ ਨੇ। ਔਰ ਲੋਕ ਇਹ ਚੀਜ਼ ਜਿਹੜੀ ਮਹਿਸੂਸ ਕਰ ਰਹੇ ਨੇ ਕਿ ਸਮਾਂ ਲੱਗੂਗਾ, ਪਰ ਇਹਨਾਂ ਦੀ ਨੀਅਤ ਸਾਫ਼ ਹੈ ਤੇ ਸਾਫ਼ ਨੀਅਤ ਦੇ ਨਾਲ ਅੱਜ ਜਿਹੜੇ ਲੋਕਾਂ ਦੇ ਕੰਮ ਕਰਾ ਰਹੇ।
ਬਿਲਕੁਲ, ਕਿਹਾ ਇਹ ਵੀ ਜਾਂਦਾ ਕਿ ਆਮ ਆਦਮੀ ਪਾਰਟੀ ਨੇ ਜੀ ਕਾਂਗਰਸ ਨੂੰ ਸੰਨ੍ਹ ਲਾਤੀ। ਪਹਿਲਾਂ ਸਾਬਕਾ ਐਮਐਲਏ ਆਇਆ, ਉਸ ਤੋਂ ਬਾਅਦ ਮੌਜੂਦਾ ਐਮਐਲਏ ਵੀ ਖਿੱਚ ਲਿਆ ਰਾਜਕੁਮਾਰ ਚੱਬੇਵਾਲ। ਕਿਵੇਂ ਦੇਖਦੇ ਹੋ, ਕਾਫੀ ਸੰਨ੍ਹ ਲਾਤੀ ਵੀ ਥੋੜ੍ਹੇ ਜਿਹੇ ਐਮਐਲਏ ਨੂੰ ਤਾਂ ਐਮਐਲਏ ਆਉਣੇ ਸ਼ੁਰੂ ਹੋ ਗਏ ਜੀ।
ਦੇਖੋ, ਕਾਂਗਰਸ ਦਾ ਤਾਂ ਉਹਨਾਂ ਦਾ ਆਪਦਾ ਕਲੇਸ਼ ਸੀ, ਉਹਨਾਂ ਨੂੰ ਲੈ ਕੇ ਬੈਠੋ। ਕੋਈ ਵੀ ਬੰਦਾ, ਹਰ ਬੰਦਾ ਇੱਕ ਡਿਸਪਲਿਨ ਉਹਨਾਂ ਦੀ ਆਪਣੀ ਪਾਰਟੀ ਦੇ ਵਿੱਚ ਖਲਾਰਾ ਇੰਨਾ ਪਿਆ ਕਿ ਕਿਹਦੀ ਬਾਂਹ ਫੜੇ ਜਾ ਕੇ ਕੋਈ। ਸੋ ਇਸੇ ਕਰਕੇ ਉਹ ਲੋਕ ਜਿਹੜੇ ਐਮਐਲਏ ਨੇ ਜਾਂ ਜਿਹੜੇ ਸਾਬਕਾ ਐਮਐਲਏ ਨੇ, ਉਹ ਲੋਕ ਜਿਹੜੇ ਉਹਨਾਂ ਨੂੰ ਜਿਹੜੇ ਮਤਲਬ ਪਰੇਸ਼ਾਨ ਨੇ ਇਸ ਚੀਜ਼ ਤੋਂ। ਇਸੇ ਕਰਕੇ ਆਮ ਆਦਮੀ ਪਾਰਟੀ ਅੱਜ ਲੋਕਾਂ ਦੀਆਂ ਉਮੀਦਾਂ ਤੇ ਖਰੀ ਉਤਰ ਰਹੀ ਹੈ। ਸੋ ਉਹ ਅੱਜ ਬਿਲਕੁਲ ਅੱਜ ਇਸ ਜਿਹੜੇ ਪੰਜਾਬ ਨੂੰ ਰੰਗਲਾ ਪੰਜਾਬ ਬਣਾਉਣ ਦੀ ਟੀਮ ਦੇ ਵਿੱਚ ਸ਼ਾਮਲ ਹੋ ਰਹੇ ਨੇ, ਉਹਨਾਂ ਨੂੰ ਜੀ ਆਇਆਂ ਕਹਿੰਦੇ ਹਾਂ।
ਬਿਲਕੁਲ, ਕਿਹਾ ਇਹ ਵੀ ਜਾਂਦਾ ਕਿ ਸੰਗਰੂਰ ਦੇ ਲੋਕ ਨੇ ਜੀ, ਪਹਿਲਾਂ ਬਾਈ ਇਲੈਕਸ਼ਨ ਸਿਮਰਨਜੀਤ ਸਿੰਘ ਮਾਨ।
ਸੰਗਰੂਰ 2019 ਚ ਵੀ ਇਹੀ ਗੱਲ ਕਹੀ ਜਾਂਦੀ ਸੀ ਕਿ ਸੰਗਰੂਰ ਉਲਟ ਫੇਰ ਕਰਦਾ। ਸੰਗਰੂਰ ਦੇ ਵਿੱਚ ਦੋ ਬਾਈ ਜਿਹੜੀ ਆਪਣੀ 2019 ਦੀ ਲੋਕ ਸਭਾ ਇਲੈਕਸ਼ਨ ਦੇ ਵਿੱਚ ਸੰਗਰੂਰ ਦੇ ਲੋਕਾਂ ਨੇ ਦੁਬਾਰਾ ਮੌਕਾ ਦਿੱਤਾ। ਸੰਗਰੂਰ ਦੇ ਲੋਕ ਇਕੱਲਾ ਉਲਟ ਫੇਰ ਨਹੀਂ ਕਰਦੇ ਹੈਗੇ, ਇਸ ਚੀਜ਼ ਨੂੰ ਜਿਹੜਾ ਇੱਕ ਗਲਤ ਤਰੀਕੇ ਨਾਲ ਪ੍ਰਚਾਰਿਆ ਜਾਂਦਾ। ਸੰਗਰੂਰ ਦੇ ਲੋਕ ਬੰਦੇ ਦੀ ਪਰਖ ਕਰਦੇ ਨੇ, ਚੰਗੇ ਮਾੜੇ ਦੀ ਪਰਖ ਕਰਕੇ ਫਿਰ ਆਪਣੀ ਵੋਟ ਦਿੰਦੇ ਨੇ। ਸੋ 2019 ਦੇ ਵਿੱਚ ਰਿਪੀਟ ਕਰਿਆ ਸੀਗੇ ਸਾਡੇ ਮਾਨ ਸਾਹਿਬ, ਕਿਉਂ? ਕਿਉਂਕਿ ਉਹਨਾਂ ਨੇ ਲੋਕਾਂ ਦੇ ਨਾਲ ਕੀਤੇ ਹੋਏ ਵਾਅਦੇ ਪੂਰੇ ਕਰੇ ਸੀ, ਲੋਕਾਂ ਦੇ ਵਿੱਚ ਵਿਚਰਦੇ ਸੀ, ਉਹਨਾਂ ਦੇ ਮੁੱਦੇ ਚੁੱਕਦੇ ਸੀ। ਸੋ ਅੱਜ ਅਸੀਂ ਕਹਿ ਸਕਦੇ ਦਾਅਵੇ ਨਾਲ ਕਿ ਅੱਜ ਸਾਡੀ ਸਰਕਾਰ, ਅਸੀਂ 2 ਸਾਲਾਂ ਦੇ ਵਿੱਚ ਕੰਮ ਕੀਤੇ ਨੇ, ਉਹਨਾਂ ਕੰਮਾਂ ਦੇ ਆਧਾਰ ਤੇ ਮੈਨੂੰ ਮਾਣ ਆ ਕਿ ਸੰਗਰੂਰ ਵਾਲੇ ਲੋਕ ਨੇ ਜਿਹੜਾ ਸਾਡਾ ਮਾਣ ਵਧਾਉਣਗੇ ਔਰ ਰਹਿੰਦੇ 3 ਸਾਲਾਂ ਦੇ ਵਿੱਚ ਅਸੀਂ ਹੋਰ ਹੌਸਲੇ ਦੇ ਨਾਲ ਜਿਹੜੇ ਕੰਮ ਕਰਾਂਗੇ।
ਬਿਲਕੁਲ, ਮੈਂਬਰ ਪਾਰਲੀਮੈਂਟ ਭਗਵੰਤ ਮਾਨ ਜਦੋਂ ਜਿੱਤੇ ਸੀ, ਪਹਿਲਾਂ 2.5 ਲੱਖ ਵੋਟ ਤੇ, ਫਿਰ 1.25 ਲੱਖ ਤੇ, ਫਿਰ 5000, ਤਕਰੀਬਨ 6000 ਵੋਟ ਤੇ ਆਮ ਆਦਮੀ ਪਾਰਟੀ ਦੇ ਗੁਰਮੇਲ ਘਰਾਚੋਂ ਨੂੰ ਹਰਾਇਆ ਗਿਆ। ਕੀ ਲੱਗਦਾ ਇਸ ਵਾਰ ਕਿੱਡੀ ਕੁ ਬੜ੍ਹਤ ਹੋਣੀ ਹੈ, ਕੀ ਅਨੁਮਾਨ ਲੱਗਦਾ, ਕਿਵੇਂ ਤਿਆਰੀਆਂ ਨੇ ਕਿ ਕਿੰਨੀ ਕੁ ਬੜ੍ਹਤ ਨਾਲ ਜਿੱਤ ਪ੍ਰਾਪਤ ਕੀਤੀ ਜਾਊ?
ਦੇਖੋ, ਮੈਂ ਆਪਣੇ ਹਲਕੇ ਦੀ ਜ਼ਿੰਮੇਵਾਰੀ ਲੈ ਸਕਦੀ ਹਾਂ, ਮੈਨੂੰ ਉਮੀਦ ਆ, ਪੂਰਨ ਆਸ ਆ ਕਿ ਮੇਰੇ ਹਲਕੇ ਦੇ ਲੋਕ ਨੇ ਜਿਹੜਾ ਮੇਰਾ ਪਾਰਟੀ ਦਾ ਵੀ, ਮਾਨ ਸਾਹਿਬ ਦਾ ਵੀ ਮੇਰਾ ਜਿਹੜਾ ਮਾਣ ਵਧਾ ਕੇ ਇਸ ਇਲੈਕਸ਼ਨ ਦੇ ਵਿੱਚ ਸਾਡਾ ਉਮੀਦਵਾਰ ਆ ਜਿਹੜਾ ਉਹਨੂੰ ਲੋਕ ਸਭਾ ਦੇ ਵਿੱਚ ਭੇਜਣਗੇ।
ਬਿਲਕੁਲ ਜੀ, ਸੋ ਐਮਐਲਏ ਨਰਿੰਦਰ ਕੌਰ ਭਰਾਜ, ਕਿਉਂਕਿ ਚੋਣ ਜਾਬਤਾ ਅੱਜ ਲੱਗ ਜਾਣਾ ਤੇ ਲਗਾਤਾਰ ਜੇ ਗੱਲਬਾਤ ਕਰੀਏ ਤਾਂ ਚੋਣ ਪ੍ਰਚਾਰ ਸਟਾਰਟ ਹੋ ਹੀ ਜਾਣਾ ਉਸ ਤੋਂ ਬਾਅਦ, ਕਿਉਂਕਿ ਆਮ ਆਦਮੀ ਪਾਰਟੀ ਨੇ 8 ਕੈਂਡੀਡੇਟ ਤੇ ਬਾਕੀ ਦੂਜੀਆਂ ਪਾਰਟੀਆਂ ਵੀ ਲਗਾਤਾਰ ਹੁਣ ਕੈਂਡੀਡੇਟ ਉਮੀਦਵਾਰਾਂ ਦਾ ਐਲਾਨ ਕਰਨਗੀਆਂ। ਅਤੇ ਨਰਿੰਦਰ ਕੌਰ ਭਰਾਜ ਨੇ ਕਿਹਾ ਕਿ ਸਾਡੀ ਵੱਡੀ ਬੜ੍ਹਤ ਨਾਲ ਅਸੀਂ ਇਲੈਕਸ਼ਨ ਜਿੱਤਾਂਗੇ ਤੇ ਸਾਡੇ ਹਲਕੇ ਚੋਂ, ਮੈਂ ਆਪਣੇ ਹਲਕੇ ਚੋਂ ਵੱਡੀ ਬੜ੍ਹਤ ਦੇਵਾਂਗੀ, ਕਿਉਂਕਿ ਗੁਰਮੀਤ ਸਿੰਘ ਮੀਤ ਹੇਰ ਨੇ ਇੱਕ ਸਪੋਰਟਸ ਪਰਸਨ ਨੇ ਕਿ ਵਧੀਆ ਤਰੀਕੇ ਨਾਲ ਉਹ ਲੋਕ ਸਭਾ ਹਲਕਾ ਸੰਗਰੂਰ ਤੋਂ ਜਿੱਤਣਗੇ। ਕੈਮਰਾਮੈਨ ਭੀਮਾ ਪੱਟੀਵਾਲ ਨਾਲ ਅਮਨਦੀਪ ਸਿੰਘ ਮਾਝਾ, Central Punjab TV.